ਇਸ ਸਥਾਨ ਤੇ ਬਾਣੀਏ ਨੇ ਜੱਟ ਨੂੰ ਮਾਰ ਮੁਕਾਇਆ ਸੀਗਾ। ਕਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਾਮਣੀ ਜਿਹੜੀ ਹੈ ਅਗਲੇ ਜਾਮੇ ਦੇ ਵਿੱਚ ਪੂਰੀ ਕਰਵਾਈ ਸੀਗੀ। ਤੇ ਗੁਰੂ ਸਾਹਿਬ ਨੂੰ ਪਿਆਰ ਕਰਨ ਵਾਲੇ ਵੀਡੀਓ ਨੂੰ ਐਂਡ ਤੱਕ ਦੇਖੋ ਤੇ ਨਾਲ ਦੇ ਨਾਲ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਇੱਥੋਂ ਦਾ ਇਤਿਹਾਸ ਸਾਰੀ ਸੰਗਤ ਨੂੰ ਪਤਾ ਚੱਲ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪ ਜੀ ਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ ਗੁਰਦੁਆਰਾ ਸ਼੍ਰੀ ਜਾਮਨੀ ਸਾਹਿਬ, ਪਾਤਸ਼ਾਹੀ ਦਸਵੀਂ, ਪਿੰਡ ਬਜੀਦਪੁਰ, ਜ਼ਿਲ੍ਹਾ ਫਿਰੋਜ਼ਪੁਰ ਵਿੱਚ ਸੁਸ਼ੋਭਿਤ ਹੈ ਇਹ ਪਾਵਨ ਪਵਿੱਤਰ ਸਥਾਨ, ਜਿਸ ਸਥਾਨ ਦੇ ਆਪ ਜੀ ਦਰਸ਼ਨ ਦਾਰੇ ਕਰ ਰਹੇ ਹੋ। ਸੰਗਤ ਜੀ, ਅੱਜ ਆਏ ਸੀ ਦਰਸ਼ਨ ਦਾਰੇ ਕਰਨ ਦੇ ਲਈ ਵੀ ਸੋਚਿਆ ਵੀ ਕਿਉਂ ਨਾ ਆਪ ਜੀ ਨੂੰ ਵੀ ਦਰਸ਼ਨ ਦਾਰੇ ਕਰਵਾਏ ਜਾਣ ਤੇ ਨਾਲ ਦੀ ਨਾਲ ਆਪ ਜੀ ਨੂੰ ਦੱਸਾਂਗੇ ਇੱਥੋਂ ਦੇ ਸਰੋਵਰ ਦਾ ਇਤਿਹਾਸ, ਜਿਸ ਵਿੱਚ ਪੌੜ ਮਾਰ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਲ ਦਾ ਸੋਮਾ ਚਲਾਇਆ ਸੀ। ਤੇ ਨਾਲ ਹੀ ਦਰਸ਼ਨ ਕਰਾਵਾਂਗੇ ਉਸ ਪਵਿੱਤਰ ਜੰਡ ਦੇ, ਜਿਸ ਦੇ ਨਾਲ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਘੋੜਾ ਬੰਨਿਆ ਸੀਗਾ। ਵਾਹਿਗੁਰੂ ਵਾਹਿਗੁਰੂ। ਕਰੋ ਜੀ ਦਰਸ਼ਨ। ਸੰਗਤ ਜੀ, ਮੁਕਤਸਰ ਸਾਹਿਬ ਦੀ ਜੰਗ ਜਿੱਤਣ ਉਪਰੰਤ ਕਲਗੀਧਰ ਦਸ਼ਮੇਸ਼ ਪਿਤਾ ਇਸ ਪਾਵਨ ਪਵਿੱਤਰ ਸਥਾਨ ਤੇ ਆਏ ਸਨ। ਇੱਕ ਸੂਚਨਾ ਅਨੁਸਾਰ ਜਦੋਂ ਬਜੀਦਪੁਰ ਦੇ ਸਿੱਖਾਂ ਨੇ ਮੁਕਤਸਰ ਸਾਹਿਬ ਦੇ ਯੁੱਧ ਵਿੱਚ ਤਕੜਾ ਹਿੱਸਾ ਪਾਇਆ ਸੀਗਾ, ਉਹਨਾਂ ਸਿੰਘਾਂ ਦੀਆਂ ਕੁਰਬਾਨੀਆਂ ਤੋਂ ਖੁਸ਼ ਹੋ ਕੇ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪਿੰਡ ਦੀਆਂ ਸੰਗਤਾਂ ਨੂੰ ਦਰਸ਼ਨ ਦੇ ਕੇ ਨਿਹਾਲ ਕੀਤਾ ਸੀਗਾ। ਇਹ ਜਾਪਦਾ ਹੈ ਕਿ ਮੁਕਤਸਰ ਸਾਹਿਬ ਤੋਂ ਤਲਵੰਡੀ ਸਾਬੋ ਦੇ ਮੁੱਖ ਰਸਤੇ ਤੋਂ ਉਲਟ ਜਲਾਲਾਬਾਦ ਜੰਡ ਸਾਹਿਬ ਰਾਹੀਂ 70-80 ਕਿਲੋਮੀਟਰ ਇੱਕ ਪਾਸੇ ਜਾਣ ਦਾ ਗੁਰੂ ਸਾਹਿਬ ਦਾ ਕੋਈ ਖਾਸ ਮਨੋਰਥ ਹੋ ਸਕਦਾ ਹੈ। ਮੁਕਤਸਰ ਸਾਹਿਬ ਦੀ ਜੰਗ ਤੋਂ ਇੱਕਦਮ ਬਾਅਦ ਇਸ ਪਿੰਡ ਵਿੱਚ ਜਾਣ ਦਾ ਉਪਰੋਕਤ ਕਾਰਨ ਬਿਲਕੁਲ ਠੀਕ ਹੈ ਕਿ ਅੱਜ ਤੱਕ ਬਜੀਦਪੁਰ ਸਾਹਿਬ ਦੇ ਸ਼ਹੀਦਾਂ ਦਾ ਕਿਸੇ ਦਾ ਵੀ ਨਾਮ ਸਾਹਮਣੇ ਨਹੀਂ ਆਇਆ, ਜੋ ਕਿ ਸ਼੍ਰੋਮਣੀ ਕਮੇਟੀ ਨੂੰ ਇਸ ਦੇ ਤੱਥ ਪੇਸ਼ ਕਰਨੇ ਬਹੁਤ ਜ਼ਰੂਰੀ ਨੇ। ਬਜੀਦਪੁਰ ਸਾਹਿਬ ਵਿੱਚ ਜਦੋਂ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਜਾਮਨੀ ਸਰ ਵਾਲੇ ਅਸਥਾਨ ਤੇ ਡੇਰਾ ਲਾਇਆ ਤਾਂ ਉਸ ਸਮੇਂ ਤਿੱਤਰ ਨੂੰ ਰਿਣ ਮੁਕਤ ਕੀਤਾ ਸੀਗਾ। ਸੰਗਤ ਜੀ, ਜਿਵੇਂ ਕਿ ਆਪ ਸਭ ਨੂੰ ਪਹਿਲਾਂ ਵੀ ਇਤਿਹਾਸ ਦੱਸ ਚੁੱਕੇ ਹਾਂ ਇੱਥੋਂ ਦਾ, ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਜਾਮਨ ਰੱਖ ਕੇ ਇੱਕ ਜੱਟ ਨੇ ਬਾਣੀਏ ਤੋਂ ਕਰਜ਼ਾ ਲਿਆ ਸੀਗਾ। ਗੁਰੂ ਸਾਹਿਬ, ਮੈਨੂੰ ਕਰਜ਼ਾ ਦਵਾ ਦਿਓ, ਮੈਂ ਕਰਜ਼ਾ ਜਿਹੜਾ ਆ ਉਹ ਵਾਪਸ ਕਰ ਦਿਆਂਗਾ ਵਿਦ ਵਿਆਜ। ਪਰ ਉਹ ਜੱਟ ਥੋੜਾ ਅੜੀਅਲ ਸੀਗਾ, ਉਸਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਜਾਮਣੀ ਨੂੰ ਤੋੜ ਕੇ ਜਿਹੜਾ ਜੱਟ ਸੀਗਾ ਉਸਨੇ ਬਾਣੀਏ ਦਾ ਕਰਜ਼ਾ ਵਾਪਸ ਨਾ ਕੀਤਾ। ਅਗਲੇ ਜਾਮੇ ਦੇ ਵਿੱਚ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਿਹੜਾ ਜੱਟ ਸੀਗਾ ਉਸ ਨੂੰ ਤਿੱਤਰ ਦੀ ਜੂਨ ਵਿੱਚ ਪਾਤਾ ਤੇ ਜਿਹੜਾ ਬਾਣੀਆ ਸੀ ਉਸ ਨੂੰ ਬਾਜ ਦੀ ਜੂਨ ਵਿੱਚ ਪਾਤਾ। ਤੇ ਇਸ ਤਰ੍ਹਾਂ ਇਸ ਸਥਾਨ ਤੇ ਬਾਣੀਏ ਕੋਲੋਂ ਜੱਟ ਨੂੰ ਮਰਵਾ ਕੇ ਜਿਹੜੀ ਜਾਮਣੀ ਆ ਉਹ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪੂਰੀ ਕੀਤੀ ਸੀਗੀ। ਗੁਰੂ ਜੀ ਨੇ ਤਿੱਤਰ ਪਿੱਛੇ ਕੁਝ ਕੁੱਤੇ ਲਗਾਏ। ਪਾਤਸ਼ਾਹ ਜੀ ਖੁਦ ਵੀ ਸਿੰਘਾਂ ਸਹਿਤ ਚੱਲ ਪਏ। ਸਭ ਨੇ ਦੇਖਿਆ ਕਿ ਤਿੱਤਰ ਬਜੀਦਪੁਰ ਦੇ ਬਾਹਰ-ਬਾਹਰ ਇੱਕ ਦਰਖਤ ਉੱਪਰ ਜਾ ਕੇ ਬੈਠ ਗਿਆ। ਚੋਚੀ ਪ੍ਰੀਤਮ ਇੱਥੇ ਪਹੁੰਚ ਕੇ ਤਿੱਤਰ ਕਾਬੂ ਕਰ ਲਿਆ, ਉਸ ਦੇ ਖੰਭ ਖੋਹ ਸੁੱਟੇ, ਫਿਰ ਉਸ ਨੂੰ ਆਪਣੇ ਬਾਜ ਤੋਂ ਨਚਵਾਇਆ। ਸਭ ਨੇ ਦੇਖਿਆ। ਇਸ ਦੌਰਾਨ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸਾਰਾ ਧਿਆਨ ਬਾਜ ਅਤੇ ਤਿੱਤਰ ਵੱਲ ਕੇਂਦਰਿਤ ਰਿਹਾ। ਸੰਗਤ ਜੀ, ਅੱਜ ਆਪ ਜੀ ਨੂੰ ਦਰਸ਼ਨ ਦੀਦਾਰੇ ਕਰਵਾਏ ਹਨ ਗੁਰਦੁਆਰਾ ਜਾਮਨੀ ਸਾਹਿਬ ਪਿੰਡ ਬਜੀਦਪੁਰ ਜਿਲਾ ਫਿਰੋਜ਼ਪੁਰ ਵਿੱਚ ਸੁਸ਼ੋਭਿਤ ਇਹ ਪਾਵਨ ਪਵਿੱਤਰ ਸਥਾਨ, ਜਿਸ ਸਥਾਨ ਤੇ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਿਹੜੀ ਜੱਟ ਤੇ ਬਾਣੀਏ ਦੀ ਜਾਮਣੀ ਸੀਗੀ, ਉਸ ਨੂੰ ਇਸ ਸਥਾਨ ਤੇ ਪੂਰਾ ਕਰਵਾਇਆ ਸੀਗਾ। ਜਾਮਣੀ ਜਿਹੜੀ ਹੈ ਉਹ ਤਰਵਾਈ ਸੀ ਜੱਟ ਤੋਂ। ਤੇ ਉਮੀਦ ਕਰਦੇ ਹਾਂ ਅੱਜ ਦੀ ਜਾਣਕਾਰੀ ਤੇ ਵੀਡੀਓ ਆਪ ਜੀ ਨੂੰ ਪਸੰਦ ਆਏਗੀ। ਜੇਕਰ ਪਸੰਦ ਹੈ ਤਾਂ ਜਰੂਰ ਸ਼ੇਅਰ ਕਰ ਦਿਓ, ਜਿਸ ਦੇ ਨਾਲ ਹੋਰ ਵੀ ਸੰਗਤਾਂ ਦਰਸ਼ਨ ਦੀਦਾਰੇ ਕਰ ਸਕਦੀਆਂ ਹਨ। ਬਹੁਤ ਬਹੁਤ ਸ਼ੁਕਰਾਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।